ਬੋਲੀਆਂ ਨੇ, ਬੂਟ ਲਬੇੜੇ ਆ।
ਹੈ?
ਹੈਂ?
ਕੀ?
ਬੂਟ ਲਬੇੜੇ ਆ।
ਬੂਟ ਨਹੀਂ, ਪਤਾ ਨਹੀਂ, ਉੱਥੇ ਸਿੱਟੇ ਸੀ।
ਲਬੇੜੇ ਆ ਤੂੰ ਮੇਰੇ।
ਸਿੱਟੇ ਸੀ।
ਕਾਲਾ ਕਾਲਾ ਭਾਈ।
ਵਰਨਾ ਦੇ ਵਿੱਚ ਚੱਲੀ ਆ।
ਕਾਲੀ ਕਾਲੀ ਟੋਪੀ, ਚਿੱਟੀ ਹੁੱਡੀ। ਓ ਮਾਈ ਗੌਡ।
ਐ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸਭ ਦੇ? ਗੁੱਡ ਮਾਰਨਿੰਗ। 6 ਵੱਜ ਗਏ ਨੇ ਤੇ ਆਪਾਂ ਅੱਜ ਚੱਲੇ ਆਂ ਚੰਡੀਗੜ੍ਹ ਨੂੰ, ਨਾਲ ਆਪਣੇ ਰਾਹੁਲ ਤੇ ਜੋਧਾ। ਹਾਂਜੀ, ਚੱਕਰ ਟੂ ਚੰਡੀਗੜ੍ਹ ਜਰਨੀ ਹੋ ਗਈ ਆ ਸਟਾਰਟ ਆਪਣੀ। ਬਾਬਾ ਜੀ ਦਾ ਲਾ ਲਿਆ ਆਪਾਂ ਸੌਂਗ ਤੇ ਜੋਧਾ ਤੇ ਰੌਲਾ ਆ ਗਏ ਆ। ਆਈ ਲਵ ਚੱਕਰ ਕੋਲੇ ਆਪਾਂ ਪਹੁੰਚ ਗਏ ਆ। ਇੱਥੋਂ ਹੁਣ ਆਪਾਂ ਚੱਲਦੇ ਸਿੱਧਾ ਮਹਿਤਿਆਣਾ ਸਾਹਿਬ ਨੂੰ, ਮਹਿਤਿਆਣਾ ਸਾਹਿਬ ਤੋਂ ਮਾਣੂਕੇ, ਮਾਣੂਕੇ ਤੋਂ ਜਗਰਾਉਂ, ਜਗਰਾਉਂ ਤੋਂ ਲੁਧਿਆਣਾ, ਲੁਧਿਆਣਾ ਤੋਂ ਚੰਡੀਗੜ੍ਹ। ਆ ਜਾਓ ਮੇਰੇ ਵੀਰਿਓ।
ਆ ਜਾਓ।
ਵਧੀਆ ਬਣਦੀ। ਕਿਆ ਸੋਹਣਾ ਮੌਸਮ ਹੋਇਆ ਊਂ ਅੱਜ, ਮੀਂਹ ਵਾਲਾ ਹੋਇਆ।
ਸਵੇਰੇ ਸਵੇਰੇ ਆ।
ਹਾਂ, ਹੈਗਾ ਵੈਸੇ। ਲਓ ਵੀ ਪਹੁੰਚ ਗਏ ਆਂ ਲੁਧਿਆਣੇ, ਸੂਰਜ ਆ ਗਿਆ ਆਪਣੇ ਸਿਰ ਤੇ। ਤੇ
ਓਹੋ, ਗੱਲ ਹੀ ਨਹੀਂ ਆਈ ਓਏ।
ਵਿੱਚ ਵੀ।
ਗੱਲਬਾਤ ਸਿਖਰਾਂ ਤੇ ਚੜ੍ਹੀ ਪਈ ਨਖਰੋ ਨੀ, ਆਹੀ ਗੱਲਾਂ ਨੇ, ਆਹੀ ਗੱਲਾਂ ਨੇ ਮੰਡੀਰ ਮਾਰੀ ਪਈ।
ਓਏ ਰੌਲੇ ਤੇ ਸੁਣ।
ਆਹਾ, ਆਹਾ।
ਆਹੀ ਗੱਲਾਂ ਨੇ।
ਕਰਨੇ ਪਠਾਣੀਆਂ ਦੇ ਰੰਗ ਕਿਹੜੇ ਸੌਖੇ ਨੀ, ਪਾਰ ਬਾਰਡਰੋਂ ਮੰਗਾਉਣੇ ਗੁੱਸੇ ਵੀ ਮਿਲੇ ਖੜਾ। ਆਏ ਦਾਰੂ ਵੀ ਨੀ ਛੱਡਣੀ ਤੇ ਫੱਟ ਵੀ ਆ ਲੈਣਾ, ਨਜ਼ਾਰਿਆਂ ਤੋਂ ਜਾਨ ਵਾਰੀ ਪਈ ਨਖਰੋ ਨੀ, ਆਹ ਨੇ ਮੰਡੀਰ ਮਾਰੀ ਪਈ ਨਖਰੋ ਨੀ, ਆਹੀ
ਲਾਲ ਬੱਤੀ।
ਆਈ ਛੋਟੀ ਨਾਲ ਜਾਣਾ ਏ ਪਹਾੜਾਂ ਨੂੰ ਵੀ ਪੱਕੇ। ਜੱਟਾਂ ਦਾ ਜਵਾਕ ਹੋਵੇ, ਕੱਲਾ ਘਰ ਆਪ ਹੋਵੇ, ਨਾਲੇ ਨਾ ਕੋਈ ਯਾਰ ਹੋਵੇ, ਨਾ ਹਥਿਆਰ ਹੋਵੇ, ਹੋ ਨੀ ਸਕਦਾ।
ਮੈਂ ਮੁੱਕਾ ਮਾਰਨਾ, ਦੇਖ ਲੈ ਇਧਰੋਂ।
ਕੰਧੀ ਉੱਤੇ ਬੋਤਲ ਜਿਹੀ ਨਾਰੇ, ਦੇਖੀਂ ਨਾ ਮਰਾ ਦੀਂ ਜੱਟ ਨੂੰ।
ਸੱਦ ਕੇ ਬੋਤਲ ਜੀਏ ਨਾਰੇ ਨੀ, ਆ ਸੱਦ ਕੇ ਬੋਤਲ ਜੀਏ ਨਾਰੇ ਨੀ, ਦੇਖੀਂ ਨਾ ਮਰਾ ਦੀਂ ਜੱਟ ਨੂੰ।
ਦੇ ਵਿੱਚ ਜਾਏਂਗੀ।
ਵਰਨਾ ਦੇ ਵਿੱਚ ਜਾਏਂਗੀ।
ਹਾਏ ਹਾਏ, ਵਰਨਾ ਦੇ ਵਿੱਚ ਹੀ ਚੱਲੀ ਗਿਆ ਤੂੰ।
ਆ ਦੇਖੋ ਜੀ, ਕਾਲਾ ਕਾਲਾ ਭਾਈ।
ਵਰਨਾ ਦੇ ਵਿੱਚ ਚੱਲੀ ਆ।
ਕਾਲੀ ਕਾਲੀ ਟੋਪੀ, ਚਿੱਟੀ ਹੁੱਡੀ। ਓ ਮਾਈ ਗੌਡ, ਇਹਦੇ ਤਾਂ ਦੰਦ ਹੀ ਦੀਂਹਦੇ ਆ। ਆ ਦਿਖਾਈ ਜੋਧੇ।
ਪੱਗ ਨਹੀਂ ਮੈਚ ਹੁੰਦੀ ਹੁੰਦੀ।
ਜੋਧੇ।
ਹੁੱਡੀ ਨਾਲ ਟੋਪੀ।
ਆ ਦੇਖੋ।
<laughs> ਆ ਬੈਠੀ ਆ ਜੀ ਸਾਡੀ ਬੁੜੀ।
ਰੋਡ ਰੂੜਾ ਬਣਾ ਲਈ।
ਹਾਂ, ਪੂਰਾ ਐਂਡ ਕਰ ਲਿਆ ਕੰਮ ਆਪਾਂ।
ਰੋਡ ਬਣੇ, ਕਿਆ ਬਾਤ ਆ ਰੋਡ ਯਾਰ, ਸਵਾਦ ਆਉਂਦਾ ਪੂਰਾ।
ਹਾਂ ਲੈ, ਪੂਰਾ ਗੁੱਡ ਕੰਮ ਆ।
ਬੌਂਦਲੀ ਪਿੰਡਾਂ ਦੇ ਬੌਂਦਲੀ,
ਹਾਂ ਲੈ,
ਬੌਂਦਲੀ ਫਿਰਦੀ ਆ।
ਕੌਣ ਬੌਂਦਲੀ ਫਿਰਦੀ ਆ? ਆਹਾ
ਬਸ ਬਾਹਲੀ ਨਹੀਂ, ਬਾਹਲੀ ਨਹੀਂ, ਬਸ।
ਵਾਧੂ ਲੜਾਈ ਐਵੇਂ ਮਿੱਟੀ ਜਾਂਦੇ ਨੇ, ਆਓ ਮੇਰੇ ਵਾਂਗੂ ਚਾਹੁੰਦੇ ਨੇ ਆਗਾਜ਼ ਕਰਨਾ, ਹੋ ਕੇ ਇਸਕੀ ਔਰ ਗਾਣੇ ਸਿੱਟੀ ਜਾਂਦੇ ਨੇ। ਆਓ ਸਾਡੇ ਹੀ ਟ੍ਰੈਂਡ ਸਾਥੋਂ ਕਾਪੀ ਕਰਕੇ ਸਾਡੇ।
ਝੂਠ ਨਾ ਬੋਲੀ, ਝੂਠ ਨਾ ਬੋਲੀ।
ਕੀ ਚੱਕ ਰਿਹਾ
ਇਹਨੇ ਬੂਟ ਲਬੇੜੇ ਆ ਹੈ, ਬੂਟ ਲਬੇੜੇ ਆ,
ਹੈ? ਕੀ ਬੂਟ ਨਹੀਂ ਪਤਾ ਨਹੀਂ ਉੱਥੇ ਸਿੱਟੇ ਸੀ, ਸਿੱਟੇ ਸੀ ਕੱਲੇ।
ਬੂਟ ਲਬੇੜੇ ਆ ਤੂੰ ਮੇਰੇ। ਤੇ ਕੋਈ ਨਾ, ਤੂੰ ਮਾਰ ਲਈ ਰੀੜ ਮਾਰੀ ਮੈਂ ਤੂੰ ਨਾਲ ਮਿੱਟੀ ਚ
ਨਾ ਦਿੱਤੀ ਉਧਰ, ਮੈਂ ਤੈਨੂੰ ਦੱਸਤਾ
ਓਏ ਕਿੱਧਰ ਆ, ਦੀਂਦਾ ਨਹੀਂ ਮੇਰਾ ਸਾਲਾ।
ਨਾ ਮੈਂ
ਓਏ ਬਹਿ ਜਾ ਫਿਰ, ਬਹਿ ਜਾ।
ਨਹੀਂ ਯਾਰ, ਉਹ ਸਾਈਡ ਦਾ ਲੋਕ ਨਾ ਯਾਰ
ਘਾਹ ਜੇ ਤੇ ਜਾਊਗੀ ਦੇਖੀ।
ਆ ਟੋਲ ਤੇ ਥੋੜਾ ਜਿਹਾ ਚੱਕਰ ਜਿਹਾ ਪਿਆ ਵਾ, ਉੱਥੇ ਗਏ ਵੇ ਆ ਮੁੰਡੇ, ਉਹ ਦੇ ਖੜੇ ਗੱਲਬਾਤ ਕਰਦੇ ਆ। ਲਓ ਵੀ ਕਰ ਗਏ ਆ ਚੰਡੀਗੜ੍ਹ ਐਂਟਰ। ਪਹਿਲਾਂ ਤਾਂ ਸਾਡੇ ਜਿਹੜੇ ਕੈਮਰਾਮੈਨ ਆ ਬਹੁਤ ਤਕੜੇ ਆ, ਇਹਨਾਂ ਨੂੰ ਚੇਤਾ ਭੁੱਲ ਜਾਂਦਾ, ਯਾਦ ਕਰਵਾਉਣਾ ਪੈਂਦਾ ਵੀ ਭਾਈ ਵੀਡੀਓ ਸ਼ੂਟ ਕਰ ਲਓ, ਆਪਾਂ ਚੰਡੀਗੜ੍ਹ ਆ ਗਏ ਆ। ਇੰਨੇ ਸੁਣਨੇ ਆ, ਭੁੱਖ ਭੁੱਖ ਕਰਦੇ ਆ ਇਹ।
36
ਹਾਂ, ਹੁਣ ਪਹਿਲਾਂ ਆਪਾਂ ਚੱਲੇ ਆ ਆਪਣੇ ਸੱਤੇ ਕੋਲੇ, ਉਹਨੂੰ ਮਿਲਾਂਗੇ, ਫਿਰ ਕੁਛ ਬ੍ਰੇਕਫਾਸਟ ਵਗੈਰਾ ਕਰਾਂਗੇ ਤੇ ਫਿਰ ਅੱਗੇ ਦੀ ਅੱਗੇ ਦਿਖਾਉਂਦੇ ਆ ਤੁਹਾਨੂੰ ਪ੍ਰੋਗਰਾਮ। ਓਕੇ ਬਾਈ, ਟਾਟਾ। ਖਾ ਕੇ ਰੋਟੀ ਨਾਲ ਟਮਾਟਰ ਤੇ ਜਾਓ ਸੌਂ। ਲਓ ਵੀ ਸੱਜਣ ਆਪਣਾ ਉਹ ਆਉਂਦਾ ਮੂਹਰੇ ਤੁਰਿਆ, ਦਿਖਾ ਦੇ ਸੱਜਣ।
ਦਿਖਾਣੇ ਆ ਤੁਹਾਨੂੰ। ਇਹ ਉਹ ਦੀ ਆਉਂਦਾ।
ਤੂੰ ਸਾਈਕਲ ਵਾਲਾ
ਬੰਦ ਹੀ ਕਰ ਲਈ ਹੁਣ ਤਾਂ।
ਓ ਮਾਈ ਗॉड, ਓ ਮਾਈ ਗॉड, ਉਹ ਆ ਗਿਆ।
ਹੋ ਪਏ
ਐ ਐ ਸਦੀਆਂ ਬਾਅਦ ਮਿਲੀ।
ਕਾ
ਰੋਟੀ ਖਾਈ ਆ ਤੂੰ? ਮੈਂ ਰੋਟੀ
ਇਹਨੂੰ ਟੱਟੀ ਦਾ ਜ਼ੋਰ ਪੈ ਗਿਆ ਸੀ।
ਬਾ ਵਧੀਆ ਠੀਕ।
ਹੋਰ ਫਿਰ ਕਾਇਮ ਆ ਸਿਹਤ?
ਲਓ ਵੀ ਮੇਰੇ ਵੀਰੋ,
ਲਓ ਜੀ, ਬ੍ਰੇਕਫਾਸਟ ਕਰਨ ਲਈ ਆਪਾਂ ਪਹੁੰਚ ਗਏ ਆ ਚੰਡੀਗੜ੍ਹ। ਪੰਡਿਤ ਜੀ ਦੇ ਪਰੌਂਠੇ ਕਹਿੰਦੇ ਬਹੁਤ ਫੇਮਸ ਨੇ, ਉਹਦੇ ਕੋਲੇ ਖਾਣੇ ਆ ਪਰੌਂਠੇ।
ਪਹਿਲਾਂ ਪੰਡਤ ਜੀ ਦਾ ਢਾਬਾ ਲੱਭਿਆ ਜਾਵੇਗਾ।
ਹਾਂ, ਇੱਧਰ ਜਿਵੇਂ ਸੀਗਾ।
ਇੱਧਰ ਆ ਗਏ ਪਰਾਂਠਿਆਂ।
ਓ ਜਲ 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 ਜਲ।
ਘੁਮਾ ਦੇ ਇੱਧਰ, ਲਾ ਦੇ ਸਾਹਮਣੇ।
जादू है ये कोई या खुदा की माया है। ਕਿੱਥੇ ਆ?
ਲਓ ਜੀ, ਉਹ ਦੇ।
ਤਾਰੋਂ
ਜੀ ਆਪਾਂ ਪੰਡਤ ਨਹੀਂ, ਪਹਿਲਵਾਨ ਪਰੌਂਠੇ ਵਾਲਾ ਓਏ ਪੰਡਤ। ਚੱਕਰ ਵਾਲੇ ਕਿੱਥੋਂ ਮਿਲਣਗੇ? ਲੰਗਰ ਚ। ਚੱਕਰ ਵਾਲੇ ਮਿਲਣਗੇ ਲੰਗਰ ਚ। ਪਕੌੜਿਆਂ ਦਾ ਲੰਗਰ, ਪਹਿਲਾਂ ਲੰਗਰ ਨੂੰ ਪੈ ਗਏ। ਕੈਪਚਰ ਕਰਨੀਆਂ ਪੈਂਦੀਆਂ ਚੀਜ਼ਾਂ। ਘਰੋਂ ਘਰੋਂ ਕੱਢੇ ਕੁੱਢੇ ਆ ਸੀ, ਆਪਦੇ ਜੁੱਲੀ ਵਾਸਤੇ ਨਾਲ ਲਿਆਏ ਆ। ਹਾਂ, ਹੁਣ ਰੂਮ ਲੈ ਲਿਆ ਏ ਅਸੀਂ ਗੇੜੇ ਸ਼ੇੜੇ ਕੱਢ ਕੇ ਤੇ ਹੁਣ
ਬਾਈ ਧੱਕਾ ਹੋ ਗਿਆ ਸਾਡੇ ਨਾਲ, ਘਰ ਦੇ ਸਾਡੇ ਧੱਕਾ ਕਰ ਗਏ ਸਾਡੇ ਤਿੰਨਾਂ ਨਾਲ ਹੀ। ਪਰ ਅਸੀਂ ਵੀ ਹਿੱਕ ਤੇ ਬੂਟਾ ਲਾਤਾ, ਚੰਡੀਗੜ੍ਹ ਆਏ ਆ ਐ ਜੋ 10,000 ਚ ਰੂਮ ਮਿਲਿਆ ਸਾਨੂੰ, 10,000 ਦੇ ਵਿੱਚ ਹਿੱਕ ਤੇ ਬੂਟਾ ਲਾਇਆ ਜੀ 10,000। ਆਦਾ ਪਾਈ।
ਰੂਮ ਆਪਾਂ ਲੈ ਲਿਆ ਤੇ ਆ ਸੰਗਤਾਂ
ਸਤਿ ਸ੍ਰੀ ਅਕਾਲ ਜੀ, ਆ ਗਏ 7 ਦਿਨ ਉਰੇ ਹੀ ਰਹਾਂਗੇ।
ਲੇਟੇ ਮਾਰਦੀਆਂ ਹੋਈਆਂ। ਉਹ ਸਾਲਾ ਦਰਵਾਜ਼ਾ ਕਿੱਧਰ ਨੂੰ ਜਾਂਦਾ ਇਹ?
ਇਹ ਤਾਂ ਯਾਰ ਪੱਕਾ ਹੀ ਆ, ਪੱਕਾ ਹੀ ਆ।
ਪੱਕਾ ਹੀ ਆ ਭੈਣ ਦੇਣਾ।
ਸਤਿ ਸ੍ਰੀ ਅਕਾਲ ਜੀ, ਆ ਗਏ 7 ਦਿਨ ਉਰੇ ਹੀ ਰਹਾਂਗੇ ਚੰਡੀਗੜ੍ਹ।
ਓ ਆਂਦੇ ਆ ਘਰ ਵਾਲਿਓ, 10,000 ਚ ਲਿਆ ਰੂਮ, 10,000 ਚ ਆ ਲੈ।
ਅੱਜ ਦਾ ਵਲੌਗ ਟੂ ਬੀ ਕੰਟੀਨਿਊ ਆ, ਕੱਲ੍ਹ ਨੂੰ ਦਿਖਾਵਾਂਗੇ। Thank you.